ਮਾਂ-ਪਿਓ ਨੇ ਵਿਆਹੀ ਲਾਡਾਂ ਚਾਵਾਂ ਨਾਲ ਆਪਣੀ ਧੀ, ਪਰ ਲੋਕ ਬੋਲਣ ਲੱਗੇ ਆ ਕੁਝ। ਦੋਸਤੋ, ਅਕਸਰ ਹੀ ਕਿਹਾ ਜਾਂਦਾ ਹੈ ਕਿ ਜੋੜੀਆਂ ਉੱਪਰੋਂ ਬਣ ਕੇ ਆਉਂਦੀਆਂ ਨੇ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੁੰਡਾ ਕੁੜੀ ਦੇ ਵਿਆਹ ਦੀਆਂ ਲਾਵਾਂ ਹੋ ਰਹੀਆਂ ਨੇ। ਦਰਅਸਲ ਜਦੋਂ ਲਾਵਾਂ ਲਈ ਮੁੰਡਾ ਕੁੜੀ ਨੂੰ ਉਠਾਇਆ ਜਾਂਦਾ ਹੈ ਤਾਂ ਇੱਕ ਵਿਅਕਤੀ ਮੁੰਡੇ ਨੂੰ ਫੜ ਕੇ ਉਠਾਉਂਦਾ ਏ ਅਤੇ ਜਦੋਂ ਲਾਵਾਂ ਹੁੰਦੀਆਂ ਨੇ ਤਾਂ ਕੁੜੀ ਮੁੰਡੇ ਨੂੰ ਫੜ ਲੈਂਦੀ ਏ। ਦਰਅਸਲ ਇਸ ਮੁੰਡੇ ਦੀ ਇੱਕ ਬਾਂਹ ਨਹੀਂ ਹੈ ਅਤੇ ਪੈਰ ਤੋਂ ਵੀ ਲੰਗ ਮਾਰਦਾ ਏ, ਜਿਸ ਕਰਕੇ ਇਹ ਕੁੜੀ ਮੁੰਡੇ ਨੂੰ ਫੜ ਕੇ ਉਸ ਨਾਲ ਲਾਵਾਂ ਲੈਂਦੀ ਏ। ਸੋ ਇਸ ਵੀਡੀਓ ਨੂੰ ਦੇਖ ਕੇ ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ ਕਿ ਜਿੱਥੇ ਇੱਕ ਪਾਸੇ ਅੱਜ ਕੱਲ੍ਹ ਦੀਆਂ ਕੁੜੀਆਂ ਮੁੰਡੇ ਦੀ ਸ਼ਕਲ ਅਤੇ ਪੈਸਾ ਦੇਖਦੀਆਂ ਨੇ, ਇਹ ਭੈਣ ਇੱਕ ਮਿਸਾਲ ਹੈ ਉਹਨਾਂ ਦੇ ਲਈ। ਅਤੇ ਕੋਈ ਕਹਿ ਰਿਹਾ ਹੈ ਕਿ ਇਸ ਭੈਣ ਨੇ ਕਲਯੁਗ ਵਿੱਚ ਬੀਬੀ ਰਜਨੀ ਵਾਲਾ ਕੰਮ ਕੀਤਾ ਅਤੇ ਕੋਈ ਕਹਿ ਰਿਹਾ ਹੈ ਕਿ ਜੀਵਨ ਸਾਥੀ ਸੋਹਣਾ ਨਹੀਂ ਸਗੋਂ ਸਾਥ ਦੇਣ ਵਾਲਾ ਹੋਣਾ ਚਾਹੀਦਾ ਏ। ਸੋ ਜਿਸਨੇ ਨਿਭਾਉਣੀ ਹੁੰਦੀ ਹੈ ਉਹ ਹਾਲਾਤ ਅਤੇ ਸਮਾਂ ਨਹੀਂ ਦੇਖਦਾ। ਸੋ ਪਰਮਾਤਮਾ ਇਸ ਜੋੜੀ ਨੂੰ ਖੁਸ਼ੀ ਅਤੇ ਤੰਦਰੁਸਤੀ ਬਖਸ਼ੇ। ਸੋ ਤੁਹਾਡੇ ਇਸ ਜੋੜੀ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।